ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਜਿਹੜਾ ਇੱਕ ਚੀਮਿਆਂ ਦੀ ਤੁਸੀਂ ਵੀਡੀਓ ਦੇਖੀ ਸੀਗੀ ਵੀ ਆਹ ਜਗ੍ਹਾ ਸੀ ਉਹ ਜਿੱਥੇ ਬਹਿ ਕੇ ਤਾਂਸ ਖੇਡਦੇ ਸੀਗੇ, ਮਤਲਬ ਨਸ਼ਾ ਜਾਂ ਬੀੜੀਆਂ ਸਿਗਰਟਾਂ ਪੀਂਦੇ ਸੀਗੇ। ਤੇ ਕਿਉਂਕਿ ਇਹ ਜਗ੍ਹਾ ਬਾਹਲੀ ਗੁਰਦੁਆਰਾ ਸਾਹਿਬ ਦੇ ਕੋਲੇ ਆ ਗਈ ਸੀ ਇੱਧਰ ਡਿਊਟੀ ਦੇ, ਤੇ ਇਹਨਾਂ ਸੰਗਤ ਨੇ ਲੈ ਕੇ ਜਿਵੇਂ ਆ ਬਾਬਾ ਜੀ ਤੇ ਸਾਰੀ ਸੰਗਤ ਨੇ ਨਾਲ ਲੱਗ ਕੇ ਇਹ ਢਹਾਤਾ ਔਰ ਉਹ ਚੁਕਾਤਾ, ਤੇ ਆਪਣੀ ਇਹਨਾਂ ਨੇ ਬੇਨਤੀ ਪ੍ਰਵਾਨ ਕਰੀ ਸਾਰਿਆਂ ਨੇ। ਤੇ ਕਿਉਂਕਿ ਗੁਰਦੁਆਰਾ ਸਾਹਿਬ ਦੇ ਲਵੇ ਜਿੱਥੇ ਵੀ ਕਿਤੇ ਕੋਈ ਸੱਥ ਹੈ ਜਿੱਥੇ ਚਾਰ ਜਣੇ ਬੈਠਦੇ ਨੇ, ਉੱਥੇ ਮੱਲੋ ਮੱਲੀ ਕੋਈ ਨਾ ਕੋਈ ਨਸ਼ਾ ਚੱਲ ਪੈਂਦਾ ਜਾਂ ਜਿਵੇਂ ਮਰਜ਼ੀ ਲਾ ਲਓ। ਕਿਉਂਕਿ ਹੁਣ ਇੱਥੇ ਬਾਜ਼ਾਰ ਹੈ ਜੀ ਇੱਕ ਤਾਂ, ਤੇ ਹੁਣ ਆਹ ਜੇਸੀਬੀ ਲੱਗ ਰਹੀ ਹੈ, ਉਧਰ ਟਰਾਲੀ ਲੱਗ ਰਹੀ ਹੈ ਤੇ ਸਮਾਨ ਚੱਕੀ ਜਾਂਦੇ ਆ, ਉਹ ਬਾਈ ਹੱਥ ਖੜਾ ਕਰਦਾ ਤੇ ਚੱਕੀ ਜਾਂਦੇ ਆ। ਸਾਰਾ ਆਪਣਾ ਚੀਮਾ ਤੋਰ ਥੜਾ ਸਾਰਾ ਚੱਕਿਆ ਗਿਆ ਤੇ ਹੁਣ ਇੱਥੇ ਦਿੱਕਤ ਹੀ ਨਹੀਂ ਰਹੂਗੀ ਉਰੇ। ਤੇ ਕਿਉਂਕਿ ਇੱਥੇ ਬਹਿ ਕੇ ਤੁਸੀਂ ਸਵੇਰੇ ਵੀਡੀਓ ਦੇਖੀ ਹੋਣੀ ਆ, ਇਹ ਜਗ੍ਹਾ ਦੇ ਵਿੱਚ ਢੇਰ ਲੱਗਿਆ ਪਿਆ ਹੁੰਦਾ ਸੀਗਾ ਜੀ ਤੇ ਬੀੜੀਆਂ ਦਾ, ਸਿਗਰਟਾਂ ਦਾ ਤੇ ਐਵੇਂ ਦੀਆਂ
ਇੱਥੇ ਜਿਹੜੇ ਨੌ ਸ਼ਹੀਦ ਹੋਏ ਨੇ ਬਲੂ ਸਟਾਰ ਦੀ, ਉਹਦੀ ਯਾਦਗਾਰ ਬਣੂਗੀ।
ਅੱਛਾ ਜੀ।
ਹਾਂ ਜੀ, ਉਹ ਬਣਾ ਕੇ ਨਾ ਇਹ ਥਾਂ ਇੰਨਾ ਕੁ ਅਲੱਗ ਰੱਖਿਆ ਜਾਊਗਾ।
ਹਾਂਜੀ। ਠੀਕ ਹੈ। ਜਿਹੜੇ
ਨੌ ਸਿੰਘ ਸ਼ਹੀਦ ਬਲੂ ਸਟਾਰ ਉੱਨੀ ਸੌ ਚੁਰਾਸੀ ਵੇਲੇ ਤੇ ਸੰਤਾਂ ਦੀ
ਠੀਕ ਹੈ ਜੀ, ਜਿਹੜੇ ਬਾਬੇ ਸ਼ਹੀਦ ਹੋਏ ਨੇ ਬਾਬਾ ਜੀ ਕਹਿੰਦੇ ਤੇ ਉਹਨਾਂ ਦੀ ਉਰੇ ਨਾ ਯਾਦਗਿਰੀ ਲੱਗ ਲੱਗੂਗੀ। ਤੇ ਬਹੁਤ ਨੌ ਜਾਣੇ ਜੀ, ਕਿਹੜੇ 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 ਬਾਬੇ ਨੇ?
ਨੌ ਨੌ ਸਿੰਘ, ਹਾਂ, ਮੈਂ ਬੱਚੇ ਮਾਈਆਂ ਤੇ ਨੌ ਆਪਣੇ ਨਗਰ ਦੇ ਸ਼ਹੀਦ ਹੋਏ ਨੇ ਬਲੂ ਸਟਾਰ 'ਚ, ਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਣਾਇਆ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਆਪਣੇ ਉਰੇ ਨਗਰ ਦੇ। ਤੇ ਕਦੋਂ ਸ਼ਹੀਦ ਹੋਏ ਨੇ ਉਹ, ਕਦੋਂ ਸ਼ਹੀਦ ਹੋਏ ਸੀ?
ਹਾਂ, ਨਗਰ ਉਹ ਉੱਨੀ ਸੌ ਚੁਰਾਸੀ ਬਲੂ ਸਟਾਰ ਵੇਲੇ ਜੀ।
ਬਿਲੂ ਅੱਛਾ, ਉੱਨੀ ਸੌ ਚੁਰਾਸੀ ਵੇਲੇ ਜਿਹੜੇ
ਜਥਾ ਜਥਾ ਗਿਆ ਜਥਾ ਗਿਆ ਸੀ, ਕੁਛ ਦੇ ਬੰਬ ਬੰਬ ਵੀ ਵੱਜੇ ਸੀ, ਜ਼ਖਮੀ ਹੋ ਗਏ, ਕੁਛ ਮਾਈਆਂ ਹੈਗੀਆਂ ਨੇ ਵਿੱਚ ਇੰਟਰਵਿਊ ਹੋਈਆਂ ਨੇ।
ਠੀਕ ਹੈ, ਉੱਨੀ ਸੌ ਚੁਰਾਸੀ ਵੇਲੇ ਜਿਹੜਾ ਦੰਗਾ ਹੋਇਆ ਸੀਗਾ ਉਦੋਂ ਨੌ ਜਾਣੇ ਉਰੇ ਇਸ ਨਗਰ ਦੇ ਸ਼ਹੀਦ ਹੋਏ ਨੇ ਤੇ ਉਹ ਕੁਛ ਮਾਈਆਂ ਵੀ ਸੀਗੇ ਤੇ ਵਿੱਚ ਵੀਰ ਵੀ ਸੀਗੇ ਤੇ ਉਹਨਾਂ ਦੀ ਉਰੇ ਨਸ਼ਾ ਉਹ ਲੱਗੀ ਜਾਊਗੀ ਜੀ। ਤੇ ਆਹ ਜਗ੍ਹਾ ਦੇ ਵਿੱਚ ਯਾਦਗਾਰ ਲੱਗੀ ਜਾਊਗੀ ਕਿਉਂਕਿ ਚੀਮਿਆਂ ਦੀ ਸੰਗਤ ਬਹੁਤ ਹੈ।
ਯਾਦ ਯਾਦਗਾਰ
ਤੇ ਆ ਦੇਖੋ ਸੰਗਤ ਹੁਣ ਲੱਗੀ ਹੋਈ ਹੈ ਸਾਫ਼ ਕਰਨ, ਜੇਸੀਬੀ ਚੱਲ ਰਹੀ ਹੈ।
ਵੀ ਚਲੋ ਅਸੀਂ ਆਏ ਆ ਵੀ ਅਸੀਂ ਨਗਰ ਕਨੀਓ ਬਹੁਤ ਮਹਿਸੂਸ ਕਰਦੇ ਸੀ ਸੰਤਾਂ ਦੇ ਨਗਰ, ਸੰਤ ਭਿੰਡਰਾਂ ਵਾਲਿਆਂ ਦੀ ਬੇਅਦਬੀ ਦੀ ਗੱਲ ਆਈ ਸਾਹਮਣੇ ਵੀ ਚਲੋ ਜਿਹੇ ਜਿਹੇ ਉਹਨਾਂ ਦਿਮਾਗ 'ਚ ਉਹਨੇ ਵਰਤਿਆ ਵੀ ਹੁਣ ਆਏ ਕਹਿੰਦੇ ਆ ਕਿ ਚਲੋ ਨਹੀਂ ਯਾਦ ਦੇ ਵਿੱਚ ਇੱਥੇ ਲਾ ਕੇ ਨਾ ਵੀ ਚਲੋ ਕੁਛ ਪਸ਼ਚਾਤਾਪ ਕਰਿਆ ਜਾਵੇ, ਬਹੁਤ ਵੱਡੀ ਗਲਤੀ ਕਰੀ ਆ ਨਗਰ ਦੇ, ਜਿਵੇਂ ਸੰਤਾਂ ਦਾ ਨਗਰ ਹੈ ਵੀ ਇੰਨੇ ਸਾਲ ਹੋ ਗਏ ਗੁਰਬਾਣੀ ਸੁਣਦਿਆਂ ਨੂੰ, ਵੀ ਜਦੋਂ ਇੰਨੀ ਕੁ ਗੱਲ ਨਹੀਂ ਜਾਣਦੇ ਆਪਾਂ ਬਾਹਰਲਿਆਂ ਨੂੰ ਕੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਗਲਤੀ ਕਰੀ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹ ਗੱਲ ਬਹੁਤ ਵਧੀਆ ਕਿਉਂਕਿ ਬਾਬਾ ਜੀ ਕਹਿੰਦੇ ਵੀ ਜਿਹੜੀ ਗਲਤੀ ਹੋ ਗਈ ਤੇ ਚਲੋ ਉਹਦਾ ਮਤਲਬ ਪਛਤਾਵਾ ਤਾਂ ਹੁੰਦਾ ਹੀ ਆ, ਚਲੋ ਜੇ ਆਪਾਂ ਉਹਨੂੰ ਸੁਧਾਰ ਲਈਏ ਤਾਂ ਕਹਿੰਦੇ ਉਹ ਨੌ ਜਾਣਿਆਂ ਦੀ ਯਾਦਗਾਰ ਲੱਗੂਗੀ ਉਰੇ ਜਿਹੜੇ ਇਸ ਨਗਰ ਦੇ ਸ਼ਹੀਦ ਹੋਏ ਸੀਗੇ। ਦੇਖੋ ਕਈ ਸਾਲਾਂ ਪਿੱਛੋਂ ਕਿਵੇਂ ਬਾਬਿਆਂ ਨੇ ਸੇਵਾ ਲੈਣੀ ਤੀ, ਇਹ ਕਿਵੇਂ ਵਿਧੀ ਬਣਨੀ ਸੀ, ਨਾਲੇ ਮਤਲਬ ਨਸ਼ਾ ਚੱਕਿਆ ਗਿਆ ਜਿਹੜਾ ਮਤਲਬ ਉਰੇ ਆਹ ਉਰੇ ਬਾਬਾ ਜੀ ਢੇਰੀਆਂ ਲੱਗੀਆਂ ਹੋਈਆਂ ਸੀਗੀਆਂ ਉੱਥੇ, ਉਹ ਜਗ੍ਹਾ ਦੇ ਵਿੱਚ ਦੇਖ ਕੇ ਗਿਆ ਮੈਂ।
ਹਾਂ, ਸੰਤ ਭਿੰਡਰਾਂ ਜੀ।
ਤੇ ਹੁਣ ਨਾਲੇ ਉਹ ਨਹੀਂ ਬੈਠਣਗੇ ਉਰੇ। ਤੇ ਹੋਰ ਜੀ ਠੀਕ ਹੋ?
ਹਾਂ, ਚਲੋ ਅਸੀਂ ਐਂ ਵੀ ਨਹੀਂ ਕਹਿੰਦੇ ਬੈਠਣ, ਵੀ ਬੰਦਾ ਸੰਤਾਂ ਨੂੰ ਮੁੱਖ ਕਰਾ ਕੇ ਬਾਹਰੋਂ ਸੰਗਤ ਆਉਂਦੀ ਹੈ ਵੀ ਉਸ ਨਾਲ ਤਰ੍ਹਾਂ ਬੈਠੇ, ਵੀ ਸੰਤਾਂ ਦੀ ਬੇ- ਉਹ ਨਾ ਹੋਵੇ ਵਿੱਚ ਬਾਹਰ ਜਾ ਕੇ ਵੀ ਆਲਾ ਕਹਿੰਦੇ ਸੰਤਾਂ ਨਗਰ 'ਚ ਗਏ, ਉੱਥੇ ਗਾਲਾਂ ਦਿੰਦੇ ਤੇ ਜੀ ਬੀੜੀਆਂ ਪੀ ਜਾਂਦੇ ਸੀ, ਵੀ ਲਵੇ ਬਾਬੇ ਦਾ ਗੇਟ ਹੈ, ਵੀ ਉਹ ਮਰਜ਼ਾਦਾ ਨੂੰ ਮੁੱਖ ਰੱਖਦੇ ਹੋਏ ਅਸੀਂ ਤਾਂ ਐ ਵੀ ਕਦੀ ਬਹਿ ਜਾਓ, ਮਾਲਾ ਫੇਰ ਲਿਆ ਕਰੋ।
ਹਾਂ ਹਾਂ ਠੀਕ, ਹਾਂ ਹਾਂ ਠੀਕ ਹੈ, ਠੀਕ ਨਾ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਉਹ ਇਹ ਗੱਲ ਤੇ ਆਏ ਨਹੀਂ। ਉਹ ਕਹਿੰਦੇ ਅਸੀਂ ਤਾਂਸ ਵੀ ਖੇਡਾਂਗੇ, ਅਸੀਂ ਤਾਂ ਹੀ ਚੱਲਾਂਗੇ। ਵੀ ਫਿਰ ਉਹਦੇ ਕਰਕੇ ਦੇਖਦੇ ਹੋਏ ਵੀ ਇੱਥੇ ਆਪਾਂ ਯਾਦਗਾਰ ਬਣਾ ਦਿੰਨੇ ਆ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂ, ਵੀ ਤਾਂਸ ਖੇਡਣ ਦਾ ਥਾਂ ਹੋਰ ਬਥੇਰਾ ਹੈਗਾ, ਚਲੋ ਜਿੱਥੇ ਮਰਜ਼ੀ ਖੇਡ।
ਨਾ ਠੀਕ ਠੀਕ ਹੈ ਜੀ। ਤੇ ਲਓ ਜੀ, ਇਹ ਜਗ੍ਹਾ ਜਮਾ ਬਿਲਕੁਲ ਸਾਫ਼ ਹੋ ਚੁੱਕੀ ਹੈ, ਤੁਹਾਨੂੰ ਦਿਖਾ ਦੇਣਾਗੇ। ਤੇ ਭੋਰਾ ਵੀ, ਹੋਰ ਜੀ ਕੀ ਹਾਲ ਹੈ ਜੀ? ਠੀਕ ਹੈ ਜੀ। ਤੇ ਭੋਰਾ ਵੀ ਰਿਹਾ ਨਹੀਂ ਕਿਸੇ ਪਾਸੇ, ਉਧਰ ਟਰਾਲੀ ਲਾ ਰੱਖੀ ਹੈ ਤੇ ਜੇਸੀਬੀ ਲੱਗੀ ਹੋਈ ਹੈ, ਕਿਉਂਕਿ ਬਾਬਿਆਂ ਦੇ ਦਿਨ ਨੇ ਜਿਹੜੇ ਚੀਮਾ ਸਾਹਿਬ ਤੇ ਪਹੁੰਚਦੀ ਹੈ ਸੰਗਤ ਤੇ ਦੀਵਾਨਾਂ ਦੇ ਉੱਪਰ ਸਾਰੇ ਹਾਜ਼ਰੀ ਲਵਾਇਓ। ਤੇ ਬਹੁਤ ਸੋਹਣਾ ਦਰਬਾਰ ਸਾਹਿਬ ਪਿਆ, ਮੈਂ ਉਹਦੀ ਵੀ ਵੀਡੀਓ ਪਾਈ ਸੀ। ਤੇ ਫਿਲਹਾਲ ਭੋਰਾ ਵੀ ਉਰੇ ਮਤਲਬ ਜਿਹੜਾ ਹੈਗਾ ਸੀਗਾ ਚੱਕਿਆ ਗਿਆ ਵਿਚਾਲੋਂ ਕੂੜਾ, ਤੇ ਇੱਥੇ ਕੋਈ ਵੀ ਹੁਣ ਬੈਠੂਗਾ ਨਹੀਂ, ਮਤਲਬ ਜੇ ਕੋਈ ਬੈਠੂਗਾ ਤਾਂ ਸਤਿਕਾਰਯੋਗ ਬੈਠੂਗਾ, ਕਿਉਂਕਿ ਨੌ ਜਾਣਿਆਂ ਦੀ ਉਰੇ ਮਤਲਬ ਯਾਦਗਾਰ ਲੱਗਣੀ ਹੈ ਜਿਹੜੀ ਚੁਰਾਸੀ ਵੇਲੇ ਸ਼ਹੀਦ ਹੋਏ ਸੀ ਇਸ ਨਗਰ ਦੇ। ਤੇ ਪੇਜ ਨੂੰ ਫੋਲੋ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮੈਂ ਤੁਹਾਡਾ Desi Jatt, ਤੇ ਕਿਤੇ ਵੀ ਜੇ ਕਿਤੇ ਬੇਅਦਬੀ ਹੁੰਦੀ ਹੈ ਤਾਂ ਜ਼ਰੂਰ ਯਾਦ ਕਰਿਓ, ਆਪਣਾ ਨੰਬਰ ਉੱਪਰ ਪਾਇਆ ਹੋਇਆ। ਤੇ ਇਸ ਲਈ ਆ ਸਾਰੇ ਨਗਰ ਦਾ ਸਹਿਯੋਗ ਹੈ। ਤੇ ਤੁਸੀਂ ਦੇਖ ਰਹੇ ਹੋ ਇਹ ਥੜਾ ਸਾਰਾ ਚੱਕਿਆ ਗਿਆ ਤੇ ਸਾਰੀ ਸੰਗਤ ਦੀ ਬਹੁਤ ਹੀ ਮਤਲਬ ਐ ਲਾ ਲਓ ਉਪਰਾਲਾ ਜਿਹੜੀ ਸੰਗਤ ਜੁੜ ਗਈ। ਤੇ ਕਿਉਂਕਿ ਜੇ ਆਪਾਂ ਕਹਿੰਦੇ ਜੇ ਕੋਈ ਗਲਤੀ ਹੋ ਜੇ, ਜੇ ਆਪਾਂ ਉਹ ਗਲਤੀ ਨੂੰ ਮੰਨ ਲਈਏ ਤਾਂ ਉਹ ਗਲਤੀ ਨਹੀਂ ਮੰਨੀ ਜਾਂਦੀ। ਇੱਥੇ ਇਹਨਾਂ ਨੇ ਮਤਲਬ ਇਹ ਹੁਣ ਸੋਚਿਆ ਵੀ ਆਪਾਂ ਨੌ ਜਾਣਿਆਂ ਦੀ ਉਰੇ ਯਾਦਗਾਰ ਲਾ ਦਾਂਗੇ, ਤਾਂ ਕਿ ਆਪਣੇ ਨਗਰ ਦੇ ਵਿੱਚ ਜੋ ਵੀ ਚੱਲ ਫੋਟੋ ਤੇ ਬਹਿ ਕੇ ਤਾਂਸ ਖੇਡਿਆ ਗਿਆ, ਅਣਜਾਣ ਪੁਣੇ 'ਚ ਹੋ ਗਿਆ, ਜਾਂ ਕਿਸੇ ਨੇ ਵੀ ਗਲਤੀ ਕਰਤੀ, ਜਾਂ ਕੋਈ ਤੁਸੀਂ ਐਂ ਲਾ ਲਓ ਵੀ ਜਾਣ ਬੁੱਝ ਕੇ ਕੀਤੀ ਕਿਸੇ ਨੇ, ਪਰ ਹੁਣ ਉਹ ਉਹਦਾ ਪਛਤਾਵਾ ਇੱਕੋ ਹੀ ਹੈ ਵੀ ਇਹਨੂੰ ਚੱਕ ਕੇ ਸਾਰੇ ਨੂੰ ਤੇ ਉਰੇ ਨੌ ਜਾਣਿਆਂ ਦੀ ਯਾਦਗਾਰ ਲੱਗ ਜੇ। ਤੇ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਦੋਸਤਾਂ ਨੂੰ।